ਸਤਿ ਸ੍ਰੀ ਅਕਾਲ ਜੀ। ਅਸੀਂ ਪਹੁੰਚ ਚੱਲੇ ਹਾਂ ਬਠਿੰਡੇ, ਥਰਮਲ ਪਲਾਂਟ ਆ ਜਿੱਥੇ। ਤੇ ਚੱਲ ਬਈ, ਟੱਪ ਜਾ, ਟੱਪ ਜਾ, ਟੱਪ ਜਾ, ਕਾਹਲੀ ਬਾਹਲੀ ਆ ਲੋਕਾਂ ਨੂੰ। ਤੇ ਅਸੀਂ ਹੁਣ ਪਾ ਲਈਏ ਇੱਥੋਂ ਮਲੋਟ ਰੋਡ, ਕੁੰਡਲੀ ਚੱਲੇ ਆ। ਤੇ ਸਾਡਾ ਹੋ ਗਿਆ ਡੈਕ ਖਰਾਬ, ਮਨਦੀਪ ਕੁੰਡਲ ਤੋਂ ਲਵਾਇਆ ਸੀਗਾ, ਉਹਦੇ ਕਰਕੇ। ਤੇ ਅਸੀਂ ਉਹਨੂੰ ਫੋਨ ਲਾਇਆ, ਉਹ ਕਹਿੰਦੇ ਆ ਜਾਓ ਤੁਸੀਂ ਅੱਜ। ਚਲੋ ਅਸੀਂ ਵੀ ਫਰੀ ਸੀਗੇ। ਫਿਰ ਕੱਲ੍ਹ ਤੋਂ ਲੱਗ ਪੈਣਾ ਅਸੀਂ ਰਸ਼ਦ ਖਤਮ ਕ- ਇਕੱਠੀ ਕਰਨ ਸ਼ੁਰੂ ਕਰਨ ਲੱਗਾਂਗੇ। ਫਿਰ ਕੱਲ੍ਹ ਤੋਂ ਅਸੀਂ ਹੜ੍ਹ ਪੀੜਤਾਂ ਵਾਸਤੇ ਕੋਈ ਜੋ ਵੀ ਸ਼ਰਧਾ ਹੋਈ ਪਿੰਡ 'ਚ ਨਗਰ ਵਾਸੀਆਂ ਨੇ ਜੋ ਵੀ ਦੇਣਾ ਹੋਇਆ ਕਿਸੇ ਨੂੰ, ਕੋਈ ਆਟਾ, ਦਾਲ, ਜੋ ਵੀ ਜਿਹੜੀ ਵੀ ਚੀਜ਼ ਹੋਈ, ਉਹ ਫਿਰ ਇਕੱਠਾ ਕਰਕੇ ਨਗਰ ਨੇ ਉੱਥੇ ਭੇਜਣਾ ਹੈਗਾ ਹੜ੍ਹ ਪੀੜਤਾਂ ਲਈ। ਉਹ ਜਿਹੜਾ ਏਰੀਆ ਦੇਖ ਲਾਂਗੇ ਵੀ ਕਿਹੜੇ 'ਚ ਭੇਜਣਾ ਹੈਗਾ, ਕਿੱਥੇ ਜ਼ਿਆਦਾ ਜ਼ਰੂਰਤ ਆ ਵਿਚਾਰਿਆਂ ਨੂੰ। ਹੈ ਤਾਂ ਮਾੜਾ ਕੰਮ ਹੀ ਆ ਸਾਰਾ ਹੋਇਆ ਉਹ। ਤੇ ਚਲੋ ਓਕੇ ਜੀ, ਧੰਨਵਾਦ। ਸਿੱਧੇ ਜਾਣਾ, ਵੇਖ। ਹੂੰ
ਇੱਧਰ ਹੈਗਾ ਟ੍ਰੈਫਿਕ।
ਉਹ ਮੈਨੂੰ ਪਤਾ ਬਈ ਆਉਂਦਾ ਆ, ਮੈਂ ਬਹੁਤ ਔਖਾ ਆਇਆ ਹੁਣ।
ਤੁਸੀਂ ਐਵੇਂ ਨਾ ਇੱਧਰ ਵੜਿਓ, ਇੱਧਰ ਹੈਗਾ ਟ੍ਰੈਫਿਕ, ਇੱਥੋਂ ਆ ਰਿਹਾ ਕ੍ਰਾਸ ਕਰਕੇ।
ਹੂੰ ਹੂੰ ਨਹੀਂ ਨਹੀਂ, ਇਹ- ਇਹਦਾ ਆਹ ਸਿੱਧੇ ਜਾ, ਇਹ ਸਿੱਧਾ ਜਾ ਕੇ ਗਾਂਹ ਚੌਂਕ ਹੈ, ਚੌਂਕ ਤੋਂ ਫੇਰ ਅਸੀਂ ਮੁੜ ਜਾਂਗੇ। ਬਾ ਉਹ ਯੂਨੀਵਰਸਿਟੀ ਹੈ ਕਿ ਕਾਲਜ ਹੈ ਕਿ ਕਿਹੜਾ ਉਹ?
ਹਾਂ।
ਉੱਥੇ ਜਾ ਵੜਾਂਗੇ ਨਾ ਅਸੀਂ।
ਹਾਂ, ਪਾਉ ਦੂਜਾ ਕੀ ਹੈ, ਇੱਕ ਕਿਲੋਮੀਟਰ ਹੀ ਹੈ।
ਹਾਂ ਹਾਂ, ਸਮਝ ਗਿਆ ਮੈਂ ਤੇਰੀ ਗੱਲ। ਇਹ ਹਾਲੈਂਡ ਦਾ ਆਪਾਂ ਲਿਆ ਸੀਟ ਕਵਰ ਤੇ ਬੋਡੀ ਕਵਰ। ਹੂੰ ਕੈਸੇ ਹੈ ਬਬੂਆ? ਇਹ ਹੈ ਜੀ ਅਬੋਹਰ ਤੋਂ ਹਨੂਮਾਨਗੜ੍ਹ ਵਾਲਾ ਰੋਡ ਬਾਈਪਾਸ, ਬਹੁਤ ਘੈਂਟ ਬਣਿਆ ਹੋਇਆ ਇਹ। ਇਹ ਅਬੋਹਰ ਦੇ ਪਾਸੇ ਪਾਸੇ ਦੀ ਹੈ, ਬਹੁਤ ਵਧੀਆ ਨਜ਼ਾਰਾ।
ਕਵਰ ਅਸੀਂ ਲੈ ਲਿਆ, ਬਾਡੀ ਕਵਰ ਵੀ ਲੈ ਲਿਆ ਤੇ ਦੂਸਰਾ ਵੀ ਲੈ ਲਿਆ। ਤੇ ਹੁਣ ਅਸੀਂ ਚੱਲ ਪਏ ਵਾਲੀ ਵਾਪਸੀ, ਚੱਲੇ ਅਸੀਂ ਫਿਰ ਵਾਪਸ ਕੋਟਕਪੂਰੇ ਤੋਂ ਪਿੰਡ, ਪਿੰਡ ਟੈਪੀ। ਟੈਪੀ ਸਾਡਾ ਫੇਵਰਟ ਪਿੰਡ ਹੈ। ਹਾਂਜੀ।